ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਵਲੌਗ ਸਟਾਰਟ ਕਰਦੇ ਹਾਂ ਆਪਾਂ ਬੱਚਿਆਂ ਦੇ ਸਕੂਲ ਤੋਂ। ਲਓ ਜੀ, ਆ ਗਈ ਸਾਡੇ ਮੰਮੀ ਪਾਠ ਕਰਕੇ ਤੇ ਹੁਣ ਇਹ ਖਾਣਗੇ ਰੋਟੀ। ਆਪਾਂ ਫੜਾਉਂਦੇ ਇਹਨਾਂ ਨੂੰ ਰੋਟੀ। ਉਧਰ ਗੇਟਾਂ 'ਚ ਆ ਗਏ ਨੇ ਬਾਬੇ।
ਉਹ ਸਾਹਮਣੇ ਦੇਖੋ, ਬੀਜ ਦੇ ਵਿੱਚ ਫਿਰਦੇ ਬਾਬੇ ਨੇ। ਬਾਬਿਆਂ ਕੋਲੇ, ਬਾਬੇ ਹੋਣੀ ਵਿਹਲੇ ਨੇ, ਝੋਲੇ ਮੰਗਣ ਲਈ ਥੈਲੇ ਨੇ, ਕਣਕ ਮੰਗਦੇ ਤੇ ਆਟਾ ਨੇ, ਕਹਿੰਦੇ ਘਰੇ ਕਾਹੇ ਦਾ ਘਾਟਾ ਨਹੀਂ। ਤੇ ਆਉਂਦੇ ਨੇ ਬਾਈ ਫਿਰਨ। ਆਪਦਾ ਮਾੜਾ ਧਿਆਨ ਰੱਖਿਆ ਕਰੋ, ਆਹ ਟਾਈਮ ਵਧੀਆ ਨਹੀਂ ਹੈਗਾ ਹੁਣ, ਕਿਉਂਕਿ ਵਿਸ਼ਵਾਸ ਕਰਨ ਦਾ ਟਾਈਮ ਨਹੀਂ ਰਿਹਾ ਹੁਣ ਦੁਨੀਆ ਤੇ। ਤੇ ਗੱਲਾਂ ਕੁਛ ਹੋਰ ਨੇ ਤੇ ਕਰ ਕੁਛ ਹੋਰ ਜਾਂਦੇ ਨੇ। ਤੇ ਆਹ ਦੇਖੋ ਚੰਗੇ
ਸਵੇਰੇ ਮੰਗਣ ਆਏ ਨੇ, ਦੁਪਹਿਰੇ ਲੁੱਟਣ ਆ ਜਾਂਦੇ ਨੇ।
ਹਾਂ, ਚੰਗੇ ਚਿੱਟੇ ਕੱਪੜੇ ਪਾਏ ਹੋਏ ਨੇ ਤੇ ਲੱਗਦਾ ਟੈਂਪੂ ਲੈ ਕੇ ਆਏ ਹੋਏ ਨੇ।
ਲਓ ਜੀ, ਮੰਮੀ ਨੂੰ ਆ ਗਈ ਰੋਟੀ। ਮੰਮੀ ਨੇ ਰੋਟੀ ਖਾਣੀ ਆ।
ਬੀਬੀ ਹੋਈ ਪਈ ਆ ਮੋਟੀ।
ਅੱਗੇ ਖੇਤ ਜਾਂਦੀ ਹੁੰਦੀ।
ਆਹ ਤਾਂ ਕੱਢਣਾ ਸੀ ਅਚਾਰ।
ਹਾਂ ਮੰਮੀ, ਕੱਢੂ ਵੀ ਅਚਾਰ, ਅਚਾਰ ਆਪਾਂ ਕੱਢ ਲਾਂਗੇ।
ਐਂ ਕਰੀਂ, ਆਹ ਤਾਂ ਛੱਡਿਆ, ਇੱਕ ਰੋਟੀ ਦੂਜੀ ਲੈ, ਇਹ ਮੇਰੀ ਚਾਹ ਨੂੰ ਰੱਖ ਦੇ ਹੱਥ ਨਹੀਂ।
ਅੱਛਾ ਠੀਕ ਆ, ਵੀ ਹੁਣ ਸਿੰਪਲ ਲੈਣੀ ਰੋਟੀ।
ਹੁਣ ਮੈਂ ਦੂਜੀ।
ਲੈ ਮੰਮੀ ਨੇ ਇੱਕ ਲੈ ਲਿਆ ਪਰੌਂਠਾ ਜਿਹਦੇ ਵਿੱਚ ਅਚਾਰ ਸੀਗਾ ਤੇ ਇੱਕ ਲੈ ਲਈ ਰੋਟੀ। ਮੰਮੀ ਖਾਣਗੇ ਹੁਣ ਰੋਟੀ, ਜੋ ਆਪਣੇ ਕਿ ਖੇਤਾਂ 'ਚ ਜਾਂਦੀ ਹੁੰਦੀ ਹੈਗੀ, ਉਵੇਂ ਅਚਾਰ ਧਰ ਕੇ।
ਆਪ ਜੀ ਪ੍ਰਵਾਨਿਆ ਪ੍ਰਸਾਦਾ ਆਪ ਜੀ ਛਕਣ ਦੀ ਆਗਿਆ ਬਖਸ਼ੋ।
ਤੇ ਮੰਮੀ ਨੇ
ਸਤਿਨਾਮ ਸ੍ਰੀ
ਪਰਮਾਤਮਾ ਦਾ ਨਾਮ ਲੈ ਕੇ ਮੰਮੀ ਨੇ ਰੋਟੀ ਕਰਤੀ ਸ਼ੁਰੂ। ਹਾਂਜੀ, ਕੱਲ੍ਹ ਆਪਣੀਆਂ ਛੱਲੀਆਂ ਤੋੜ ਲਿਆਂਦੀਆਂ ਨੇ ਖੇਤੋਂ। ਦੇਸੀ ਮੱਕੀ ਆ, ਬਹੁਤ ਹੀ ਸਵਾਦ ਆ ਗਈ ਮੱਕੀ। ਇਹ ਅਸੀਂ ਪਰਬੀ ਮਤਲਬ ਬੀਜੀ ਸੀਗੀ ਮੱਕੀ, ਬਹੁਤ ਵਧੀਆ ਸਵਾਦ ਨੇਗੀਆਂ। ਤੇ ਇਹਨਾਂ ਦਾ ਆਟਾ ਅਸੀਂ ਪਿਹਾਇਆ ਸੀਗਾ, ਪਰ ਤਿੰਨ ਗੱਟੇ ਸੀਗੇ, ਬਹੁਤ ਵਧੀਆ ਰਿਹਾ ਗਾ। ਤੇ ਹਜੇ ਤੱਕ ਵੀ ਜਿਵੇਂ ਮੇਰੇ ਭੈਣਾਂ ਤੋਂ ਬਹੁਤ ਮੈਂ ਸੁਣਦੀ ਹਾਂ ਵੀ ਕਣਕ ਦੇ ਆਟੇ ਨੂੰ ਵੀ ਕਹਿੰਦੇ ਵੀ ਸੁੰਡ ਪੈ ਜਾਂਦੇ ਨੇਗੇ, ਖਰਾਬ ਹੋ ਜਾਂਦੇ ਹੈਗੇ। ਪਰ ਇਹ ਸਾਡਾ ਦੇਖੋ, ਫੱਗਣ ਜਿਹੇ 'ਚ, ਫੱਗਣ ਤੋਂ ਪਹਿਲਾਂ ਦੀ ਅਸੀਂ ਪਿਹਾਇਆ ਹੋਇਆ ਸੀਗਾ ਮੱਕੀ ਦਾ ਆਟਾ, ਪਰ ਹਜੇ ਤੱਕ ਉਹ ਉਵੇਂ ਹੀ ਪਿਆ ਗਾ, ਨਾ ਉਹਨੂੰ ਕੋਈ ਸੁਸਰੀ, ਨਾ ਕੋਈ ਸੁੰਡ, ਕੁਛ ਵੀ ਨਹੀਂ ਹੈਗਾ ਇਸ ਤਰ੍ਹਾਂ ਦਾ ਉਹਦੇ ਵਿੱਚ ਜੀ। ਤੇ ਇਸ ਵਾਰ ਵੀ ਅਸੀਂ ਇਹ ਮੱਕੀ, ਮਤਲਬ ਛੱਲੀਆਂ ਕਰੀਆਂ ਨੇਗੀਆਂ, ਰੱਖੀਆਂ ਨੇਗੀਆਂ ਘਰ ਵਾਸਤੇ, ਖਾਣ ਵਾਸਤੇ ਹੀ। ਦੇਸੀ ਮੱਕੀ ਆ ਇਹ, ਬਹੁਤ ਹੀ ਸਵਾਦਿਸ਼ਟ ਬਣਦੀ ਹੈਗੀ। ਤੇ ਹੁਣ ਆਪਾਂ ਕੱਲ੍ਹ ਇਹਨਾਂ ਲਿਆਂਦਾ, ਹੌਲੀ ਹੌਲੀ ਬਸ ਇਹਨਾਂ ਨੂੰ ਖੰਡਿਆਵਾਂਗੇ ਅੱਜ ਤੇ ਸੁੱਕ ਜਾਣਗੀਆਂ। ਮੰਮੀ ਨੇ ਰੋਟੀ ਖਾ ਲਈ, ਹੁਣ ਆਪਾਂ ਮੰਮੀ ਦੇ ਹੱਥ ਧਵਾਉਣੇ ਆ।
ਪਰਮਾਤਮਾ ਤੰਦਰੁਸਤੀ ਬਖਸ਼ੇ, ਸਦਾ ਸੁਖੀ ਵਸੋ। ਮੇਰੇ ਵਰਗਿਆਂ ਨੂੰ ਮਹਾ ਪਰਮਾਤਮਾ ਕਦੋਂ ਨੂੰ ਦੇਵੇ। ਹੇ ਸੱਚੇ ਸਤਿਗੁਰੂ, ਦੱਦਾ ਦਾਤਾ ਏਕ ਹੈ, ਸਭ ਨੂੰ ਦੇਵਨਹਾਰ। ਦਿੰਦਿਆਂ ਤੋਟ ਨਾ ਆਵਈ, ਗੰਤ ਭਰੇ ਭੰਡਾਰ। ਹੇ ਵਾਹਿਗੁਰੂ, ਸਭ ਨੂੰ ਦੇਵਣ ਵਾਲਾ ਤੂੰ ਹੀ ਆ। ਸਭ ਨੂੰ ਦੇਈਂ, ਕਿਸੇ ਪਿੱਛੇ ਆਪ ਨੂੰ ਵੀ ਦੇਈਂ।
ਹੇ ਮਿਹਰਾਂ ਦੇ ਦਾਤਾ, ਤੇਰਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੀ ਆਂ, ਤੈਂ ਮੈਨੂੰ ਸੱਤੀ ਪਦਾਰਥ ਖਾਣ ਨੂੰ ਦਿੱਤੇ। ਹੇ ਵਾਹਿਗੁਰੂ, ਆਖਰੀ ਸਵਾਸਾਂ ਤੱਕ ਇੰਨੀ ਹੀ ਕਿਰਪਾ ਰੱਖਿਓ, ਐਵੇਂ ਜਿਕਰੀ ਪਿਆਰ ਸਤਿਕਾਰ ਤੇ ਇੱਜ਼ਤ ਦੀ ਰੋਟੀ ਬਖਸ਼ਣੀ। ਆਪਦੇ ਬੱਚਿਆਂ ਤੇ ਵੀ ਕਿਰਪਾ ਕਰਿਓ, ਆਪਦੇ ਬੱਚਿਆਂ ਨੂੰ ਵੀ ਪਿਆਰ ਸਤਿਕਾਰ ਤੇ ਇੱਜ਼ਤ ਦੀ ਰੋਟੀ ਬਖਸ਼ਣੀ, ਚੜ੍ਹਦੀਆਂ ਕਲਾਂ ਵਿੱਚ ਰੱਖਣਾ। ਵਾਹਿਗੁਰੂ ਬਹੁਤਾ ਦਿਓ, ਇਹਨਾਂ ਦੇ ਬੱਚੇ ਵੀ ਇਹਨਾਂ ਦੇ ਆਗਿਆਕਾਰੀ ਬਣਨ। ਸੱਚੇ ਗੁਰੂ ਸਭ ਨੂੰ ਦੇਈਂ, ਕਿਸੇ ਪਿੱਛੇ ਆਪ ਨੂੰ ਵੀ ਦੇਈਂ। ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ, ਮੰਮੀ ਨੇ ਰੋਟੀ ਖਾ ਲਈ, ਆਪਾਂ ਭਾਂਡੇ ਰੱਖ ਦਿੰਨੇ ਹਾਂ। ਵੱਡਿਆਂ ਦੀਆਂ ਅਸੀਸਾਂ ਲੈ ਲਈਆਂ ਜੀ। ਮੰਮੀ ਤੋਂ ਤੁਰਿਆ ਨਹੀਂ ਜਾਂਦਾ ਵਿਚਾਰਿਆਂ ਤੋਂ, ਬਹੁਤ ਔਖਾ ਹੋਗਾ। ਉਹਨਾਂ ਦੀ ਸੇਵਾ ਇਸੇ ਤਰ੍ਹਾਂ ਹੀ ਕਰਨੀ ਚਾਹੀਦੀ ਹੈ।